ਪੰਜਾਬੀ ਸਟੇਸ਼ਨ ਨਾਲ ਜੁੜੇ ਹੋ ਤੁਸੀਂ ਤੇ ਅੱਜ ਅਸੀਂ ਤੁਹਾਨੂੰ ਉਹ ਕੁਝ ਦਿਖਾਲਦੇ ਹਾਂ ਜੋ ਕਿ ਨਹੀਂ ਹੋਣਾ ਚਾਹੀਦਾ ਸੀ। ਇੱਕ ਬਜ਼ੁਰਗ ਮਾਤਾ ਜੋ ਕਿ ਆਪਣੇ ਰਸਤੇ ਦੇ ਵਿੱਚ, ਗਲੀ ਦੇ ਵਿੱਚ ਤੁਰੀ ਜਾ ਰਹੀ ਸੀ, ਇੱਕ ਨੌਜਵਾਨ ਬੜੇ ਹੀ ਸਲੀਕੇ ਦੇ ਨਾਲ ਆ ਕੇ ਮਾਤਾ ਦੇ ਪੈਰੀਂ ਹੱਥ ਲਾਉਂਦਾ ਤੇ ਪੈਰੀਂ ਹੱਥ ਲਾਉਣ ਤੋਂ ਬਾਅਦ ਉਸ ਨੌਜਵਾਨ ਵੱਲੋਂ ਕੁਝ ਅਜਿਹੀ ਹਰਕਤ ਕੀਤੀ ਗਈ ਜਿਸ ਨੂੰ ਦੇਖ ਕੇ ਦਿਲ ਨੂੰ ਸੱਟ ਜ਼ਰੂਰ ਲੱਗੀ। ਕੀ ਕੀਤਾ ਇਸ ਨੌਜਵਾਨ ਨੇ? ਸਭ ਤੋਂ ਪਹਿਲਾਂ ਪੈਰੀਂ ਹੱਥ ਲਾਇਆ ਤੇ ਉਸ ਤੋਂ ਬਾਅਦ ਮਾਤਾ ਦੀਆਂ ਜਿਹੜੀਆਂ ਦੋਨੋਂ ਬਾਲੀਆਂ ਜਿਹੜੀਆਂ ਲਾਹ ਕੇ ਫਰਾਰ ਹੋ ਗਿਆ। ਇੰਨੀ ਦੇਰ ਨੂੰ ਉਹਨਾਂ ਦਾ ਬੇਟਾ ਵੀ ਉੱਥੇ ਪੁੱਜਿਆ, ਪਰ ਜਦ ਤੱਕ ਇਹ ਜਿਹੜਾ ਲੁਟੇਰਾ ਜਿਹੜਾ ਸੀ ਉਹ ਉੱਥੋਂ ਨਿਕਲ ਚੁੱਕਾ ਸੀ। ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਬਿਲਕੁਲ ਕਲੋਜ਼ ਤੋਂ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ। ਜੇਕਰ ਇਹ ਨੌਜਵਾਨ ਤੁਹਾਨੂੰ ਇਹ ਕਿਤੇ ਦਿਖਾਈ ਦੇਵੇ ਜਾਂ ਤੁਹਾਡੇ ਨੇੜੇ ਤੇੜੇ ਦੇ ਪਿੰਡ ਨਾਲ ਸੰਬੰਧ ਰੱਖਦਾ ਹੋਵੇ ਤਾਂ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਨੂੰ ਇਹਦੀ ਸੂਚਨਾ ਦਿਓ ਤਾਂ ਕਿ ਜਲਦੀ ਤੋਂ ਜਲਦੀ ਇਹ ਫੜਿਆ ਜਾਵੇ, ਕਿਉਂਕਿ ਇੱਕ ਬਜ਼ੁਰਗ ਨੂੰ ਜੋ ਇਹਨੇ ਸਜ਼ਾ ਦਿੱਤੀ, ਜਿਸ ਤਰ੍ਹਾਂ ਦਾ ਇਹਨੇ ਸਲੀਕਾ ਜਿਹੜਾ ਇੱਕ ਬਜ਼ੁਰਗ ਨਾਲ ਦਿੱਤਾ, ਇਹ ਇਨਸਾਨ ਜਿਹੜਾ ਉਹ ਸਜ਼ਾ ਦਾ ਹੱਕਦਾਰ ਆ। ਆਓ ਤੁਹਾਨੂੰ ਦਿਖਾਉਂਦੇ ਹਾਂ ਪੰਜਾਬੀ ਸਟੇਸ਼ਨ ਦੀ ਇਹ ਖਾਸ ਰਿਪੋਰਟ ਅਤੇ ਦਿਖਾਉਂਦੇ ਹਾਂ ਤੁਹਾਨੂੰ ਕਿ ਕਿਸ ਤਰ੍ਹਾਂ ਪੈਰੀਂ ਹੱਥ ਲਾ ਕੇ ਅਸ਼ੀਰਵਾਦ ਲੈਣ ਦੀ ਬਜਾਏ ਇਹ ਨੌਜਵਾਨ ਮਾਤਾ ਦੀਆਂ ਬਾਲੀਆਂ ਲੈ ਕੇ ਫਰਾਰ ਹੋ ਗਿਆ।